ਅੱਜ ਸਾਰਾ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਕਿਸ ਸੰਸਥਾ ਦੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਸਾਡੇ ਕਤਵਾਲੀ ਜਿਹੜੇ ਐਸ.ਟੀ.ਐਮ. ਮਨਜੀਤਪੁਰਾ ਚਮਕੀ ਚਾਤ ਗਲੇਆ ਬਲਵਿੰਦਰ ਸਿੰਘ ਬੁਲਾਣੇ ਕੱਲ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਦਰਵਾਸਾਪ ਦੇ ਏਰੀਆ ਦੇ ਵਿੱਚੋਂ ਉਹ ਚੋਰ ਫੜੇ ਨੇ ਇਹਨਾਂ ਨੇ ਉਹ ਮੋਟਰਸਾਈਕਲ ਵੀ ਰਿਕਵਰ ਕੀਤਾ ਗਿਆ ਉਸ ਤੋਂ ਇਲਾਵਾ 5 ਮੋਟਰਸਾਈਕਲ ਉਹਨਾਂ ਤੋਂ ਹੋਰ ਰਿਕਵਰ ਕੀਤੇ ਗਏ ਨੇ ਟੋਟਲ 6 ਮੋਟਰਸਾਈਕਲ ਜਿਹੜੇ ਰਿਕਵਰ ਕੀਤੇ ਨੇ ਔਰ ਇਹਨਾਂ ਦੇ ਖਲਾਫ ਜਿਹੜਾ ਮੁਕੱਦਮਾ ਨੰਬਰ 54 ਜਿਹੜਾ 379401 ਹੈ ਜਿਹੜਾ ਦਰਜ ਕੀਤਾ ਗਿਆ ਹੈ ਔਰ ਇਹ ਜਿਹੜੇ ਦੋ ਚੋਰ ਨੇ ਇੱਕ ਜਗਰਾਤ ਸਿੰਘ ਆ ਜੀ ਤੇ ਦੂਜਾ ਹੈਗਾ ਜੀ ਹਰਵਿੰਦਰ ਸਿੰਘ ਤੇ ਅਜਨਾਲਾ ਸਾਈਡ ਦਾ ਰਹਿਣ ਵਾਲਾ ਇੱਕ ਜਣਾ ਇੱਕ ਜਣਾ ਜਿਹੜਾ ਹੈਗਾ ਜੀ ਗੁੰਟਾਲਾ ਸਾਈਡ ਦਾ ਰਹਿਣ ਵਾਲਾ ਸਰ ਕੀ ਮੋੜੋਂ ਕੋ ਪ੍ਰੈਕਟਿਸ ਦੇੰਦਰ ਗਿਆ ਨਾ ਇਲੀਦਮ ਮੋੜੋਂ ਦੇ ਬ੍ਰੈਂਡ ਕੀਤਾ ਹੈ ਜਿਸ ਦਾ ਦਰਵਾਜ਼ਾ ਸਾਹ ਦੇ ਵਿੱਚ ਜਿਹੜੇ ਸ਼ਰਧਾਰਨ ਮੱਥਾ ਟੇਕਣ ਆਉਂਦੇ ਨੇ ਇਹ ਵੀ ਜਿਹੜਾ ਪਲਵਿੰਦਰ ਸਿੰਘ ਨਾਮ ਦਾ ਵਾਲਾ ਟਪਈ ਦਾ ਰਹਿਣ ਵਾਲਾ ਸੀ ਮੱਥਾ ਟੇਕਣ ਆਇਆ ਸੀ ਸਖਤਰ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਅੰਦਰ ਮੱਥਾ ਟੇਕਣ ਚਲਾ ਗਿਆ ਔਰ ਬਾਹਰ ਇਹਨਾਂ ਕੋਈ ਚਾਬੀਆਂ ਆਉਂਦੀਆਂ ਜੀ ਡੁਪਲੀਕੇਟ ਚਾਬੀ ਲਾ ਉਸ ਤੋਂ ਬਾਅਦ 4 ਘੰਟੇ ਦੇ ਵਿੱਚ ਵਿੱਚ ਹੀ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਅਰੈਸਟ ਕਰ ਲਿਆ ਲੰਗਰ ਜਿਹੜੀ ਲੰਗਰ ਹਾਲ ਵਾਲੀ ਜਿਹੜੀ ਏਰੀਆ ਉਧਰੋਂ ਤੇ ਮੋਟਰਸਾਈਕਲ ਇਹਨਾਂ ਦੀ ਇਹੀ ਹੈ ਕਿ ਅਬੰਡਨ ਮੋਟਰਸਾਈਕਲ ਜਿਹੜਾ ਕੋ ਲੱਗਾ ਹੁੰਦਾ ਸੀ ਉਹ ਚਾਬੀ ਲੁੰਦੇ ਸੀ ਉਹਨੂੰ ਵੀ ਸਟਾਰਟ ਕਰਕੇ ਲੈ ਜਾਂਦੇ ਸਾਰੇ ਮੋਟਰਸਾਈਕਲ ਇਹਨਾਂ ਨੇ ਉਸ ਏਰੀਆ ਚ ਚੋਰੀ ਕੀਤੇ ਨਹੀਂ ਇਹਦੇ ਵਿੱਚੋਂ ਇਹਨਾਂ ਨੇ ਇੱਕ ਤਾਂ ਮੋਟਰਸਾਈਕਲ ਦਰਬਾਰ ਸਾਹਿਬ ਦੇ ਏਰੀਆ ਤੋਂ ਇਹ ਜਿਹੜਾ ਚੋਰੀ ਕੀਤਾ ਇਸ ਤੋਂ ਇਲਾਵਾ ਇਹਨਾਂ ਨੇ ਮਜੀਠਾ ਰੋਡ ਤੋਂ ਆਪਣੇ ਕਟੜਾ ਜੈਮਲ ਸਿੰਘ ਤੋਂ ਇਸ ਏਰੀਆ ਦੇ ਵਿੱਚ ਮੋਟਰਸਾਈਕਲ ਚੋਰੀ ਕੀਤੀ ਕਿਸ ਤਾਂ ਟੋਟਲ ਇਹਨਾਂ ਨੇ ਇਸ ਤੋਂ ਪਹਿਲਾਂ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਸੀ ਕਿ ਬਰਾਮਦ ਕਿੰਨੇ ਹੋਏ ਜਿਹੜੇ ਹੁਣ ਤੱਕ ਜਿਹੜੇ ਹੁਣ ਲੇਟੈਸਟ ਇਹਨਾਂ ਨੇ ਚੋਰੀ 6 ਚੋਰੀ ਕੀਤੇ ਸੀ 6 ਬਰਾਮਦ ਕੀਤੇ ਨੇ ਉਸ ਤੋਂ ਇਲਾਵਾ ਜਿਹੜਾ ਜਗਰਾਤ ਸਿੰਘ ਹੈ ਇਹਦੇ ਖਿਲਾਫ ਪਹਿਲਾਂ ਹੀ ਚੋਰੀ ਦੇ 5 ਮਕਦਮੇ ਦਰਜ ਹੈਗੇ ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ ਸਾਡੇ ਕਤਵਾਲੀ ਥਾਣੇ ਦਾ ਵੀ ਇਹ ਪਹਿਲਾਂ ਇੱਕ ਪਰਚਾ ਦਰਜ ਹੈਗਾ ਜਿਸ ਦੇ ਵਿੱਚ ਪੀਓ ਸੀ ਜਿਹਨੂੰ ਪਹਿਲਾਂ ਹੀ ਅਰੈਸਟ ਪਾ ਕੇ ਬਾਅਦ ਜੇਲ੍ਹ ਭੇਜਿਆ ਸੀ ਇਹ ਵੇਖ ਲੋ ਕਿ ਉਹ ਕਿ ਬਾਹਰ ਆਇਆ ਫਿਰ ਇਹ ਇੱਕ ਸਾਈਕਲ ਗਾਹ ਵੇਚਦੇ ਸੀ ਕਿਸੇ ਨੇ ਜਾਂ ਕਿਹਨਾਂ ਹਾਂਜੀ ਇਹ ਹੁਣ ਗਾ ਇਨਵੈਸਟੀਗੇਸ਼ਨ ਗਾਹ ਫਰਦਰ ਚੱਲ ਰਹੀ ਹੈ ਜੇ ਇਹਨਾਂ ਨੂੰ ਆਪਾਂ ਪੇਸ਼ ਕਰਾਂਗੇ ਜਨਮਾਂ ਲੈ ਕੇ ਫਿਰ ਇਹਦੇ ਦੇਖਦਿਆਂ ਵੀ ਕਿਹੜੇ ਕਬਾੜੀ ਉਹਨਾਂ ਜਾਂ ਕਿਹਨੂੰ ਇਹ ਗਾ ਫਰਦਰ ਵੇਚਦੇ ਸੀ ਉਹਨਾਂ ਨੂੰ ਵਿੱਚ ਨਾਮ ਲੈ ਦਿੱਤਾ ਗਿਆ ਇਹਦੇ ਇੱਕ ਦੀ ਤਾਂ ਹੈਗੀ 30-35 ਸਾਲ ਦੀ ਦੂਜਾ ਹੈਗਾ 25 ਸਾਲ ਦਾ ਤੇ ਕੰਮ ਕਰਦੇ ਨੇ ਕਿਹੜਾ ਦੀ ਜਾਂ ਨਸ਼ਾ ਐਜ਼ ਇਟ ਇਜ਼ ਅਜੇ ਤਾਂ ਕੋਈ ਨਹੀਂ ਸਾਹਮਣੇ ਆਈ ਗੱਲ ਦੀ ਫਿਰ ਵੀ ਫਰਦਰ ਦੇਖਾਂਗੇ ਇਹ ਇਹਨਾਂ ਤੋਂ ਬਫਰ ਜਿਹੜੀ ਪੁਸ਼ਕੇਸ ਚ ਕੋ ਸਾਹਮਣੇ ਹੁੰਦਾ ਲੱਗਦਾ ਵੀ ਸਰ ਹੋਰ ਵੀ ਰਿਕਵਰੀ ਹੋ ਸਕਦੀ ਹੈ ਹਾਂਜੀ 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 ਬਿਲਕੁਲ ਜੀ ਬਿਲਕੁਲ ਇਹ ਵੀ ਹੋਰ ਵੀ ਸਾਥੀ ਨਹੀਂ ਲੈ ਗਏ ਸਕੇ ਉਹ ਵੀ ਉਹ ਵੀ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ ਜੀ ਪਹਿਲਾਂ ਇਹਨਾਂ ਦੇ ਪਰਚੇ ਦਰਜ ਹੈਗੇ ਵੀ ਆ ਔਰ ਆਲਰੇਡੀ ਜਿਹੜੇ ਕ੍ਰਿਮੀਨਲ ਮਾਈਂਡਡ ਬੰਦੇ ਹੈਗੇ ਆ ਤੇ ਜਿਹੜੇ ਮਾਨ ਜੋ ਕਮਿਸ਼ਨਰ ਸਾਹਿਬ ਔਰ ਸਾਡੇ ਐਡੀਐਸਪੀ ਵਨ ਸਾਹਿਬ ਦੀਆਂ ਜਿਹੜੀਆਂ ਇੰਸਟਰਕਸ਼ਨਾਂ ਨੇ ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਨੂੰ ਜਿਹੜੀ ਸਾਡੀ ਸਪੈਸ਼ਲ ਕੰਪੇਨ ਚੱਲ ਰਹੀ ਆ ਇਲੈਕਸ਼ਨ ਦੇ ਦੌਰਾਨ ਉਹਦੇ ਤਹਿਤ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਹੈ ਔਰ ਫਾਦਰ ਵੀ ਇਹਨਾਂ ਕੋਈ ਨਾ ਕੋਈ ਰਿਕਵਰੀ ਜਿੰਨੀ ਹੋਰ ਗਈ। ਮਹਿਜ਼ 4 ਘੰਟੇ ਦੇ ਵਿੱਚ ਤੁਸੀਂ ਇਹਨਾਂ ਨੂੰ ਅਰੈਸਟ ਕੀਤਾ। ਅਸਰ ਕਿਸ ਤਰ੍ਹਾਂ ਦੇਖਦੇ ਹੋ ਉਸਦੀ ਕਾਰਗੁਜ਼ਾਰੀ ਕਿੱવી ਹੋਈ? ਕਿ ਬਹੁਤ ਵਧੀਆ ਜੀ ਸਾਡੇ ਚੌਕੀਚਾਰ ਜਿਹੜੇ ਸਾਡੇ ਹੈਗੇ ਗਲਿਆਰਾ ਇਹਨਾਂ ਨੇ ਵੀ ਵਧੀਆ ਕੰਮ ਕੀਤਾ ਮੈਡਮ ਅਜੀਤ ਸਾਡੇ ਐਸਟੀਯੂ ਸਾਹਮਣੇ ਵਧੀਆ ਕੰਮ ਕੀਤਾ ਇਹਦੇ ਵਿੱਚ। ਔਰ ਇਹਨਾਂ ਨੂੰ ਆਪਾਂ 4 ਘੰਟੇ ਦੇ ਵਿੱਚ ਵੀ ਇਹਨਾਂ ਨੂੰ ਵੈਸਟ ਨਹੀਂ ਦਾਂ। ਪਰ ਕਿਤੇ ਨਾ ਕਿਤੇ ਸੀਸੀਟੀਵੀ ਮਦਦਗਾਰ ਹੁੰਦੇ ਆ ਜੀ ਇਹਨਾਂ ਤੇ ਰੂਹੀਆ ਟ੍ਰੇਸ ਕਰਨ ਵਾਸਤੇ। ਬਿਲਕੁਲ ਬਿਲਕੁਲ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਆਲੇ-ਦੁਆਲੇ ਕਾਫੀ ਸੀਸੀਟੀਵੀ ਕੈਮਰੇ ਵੀ ਹੈਗੇ ਆ। ਅਸੀਂ ਉਹਨਾਂ ਦੀ ਮਦਦ ਵੀ ਲੈਨੇ ਆ। ਇਹਦੇ ਵਿੱਚ ਵੀ ਟੈਕਨੀਕਲੀ ਜਿਹੜਾ ਉਹ ਮਦਦ ਲਈ ਗਈ ਸੀ ਸੀਸੀਟੀਵੀ ਕੈਮਰਿਆਂ ਦੀ ਤਾਂ ਹੀ ਇਹ ਕਾਬੂ ਆਇਆ। ਸਰ ਜਿਹੜਾ ਦਰਬਾਰ ਸਾਹਿਬ ਦਾ ਏਰੀਆ ਦਾ ਮੋਸਟਲੀ ਜਿਹੜੇ ਚੋਰ ਨੇ ਇੰਨਾ ਹੀ ਏਰੀਆ ਨੂੰ ਟਾਰਗੇਟ ਕਰਦੇ ਨੇ। ਕਿ ਲੱਗਦਾ ਨਹੀਂ ਵੀ ਇੱਥੇ ਜਿਹੜੀ ਪੁਲਿਸ ਦੀ ਥੋੜੀ ਜਿਹੀ ਵਧਾਈ ਜਾਣੀ ਚਾਹੀ ਨਹੀਂ ਨਹੀਂ ਸਾਡੇ ਦੇਖੋ ਇਹ ਸਾਡੇ ਫਰਦਰ ਜਿਹੜਾ ਪੈਸੋ ਨੋਟ ਦਾ ਇੱਕ ਗਾਂ ਹਿੱਸਾ ਹੈਗਾ ਇਹ ਵਾਕਈ ਚੋਰੀਆਂ ਇੱਥੇ ਹੁੰਦੀਆਂ ਨੇ ਬਟ ਆਪਰ ਰਿਕਵਰ ਵੀ ਬਹੁਤ ਕੀਤੀਆਂ ਨੇ ਸਾਡੇ ਪਿਛਲੇ ਅੱਸੀ ਸਾਲ ਦੌਰਾਨ ਜਿਹੜੇ ਮੈਡਮ ਮਨਜੀਤ ਜਦੋਂ ਦੇ ਐਸਟੀਓ ਲੱਗੇ ਨੇ ਜਾਂ ਬਲਜਿੰਦਰ ਲੱਗੇ ਨੇ ਚੁੰਕੀ ਜਦ ਅਸੀਂ ਪਿਛਲੇ ਅੱਸੀ ਸਾਲ ਦੌਰਾਨ 25 ਬੂਕ ਮੋਟਰਸਾਈਕਲ ਰਿਕਵਰ ਕੀਤੇ ਨੇ ਇਸ ਤੋਂ ਇਲਾਵਾ ਔਰ 27 ਮੋਬਾਈਲ ਰਿਕਵਰ ਕੀਤੇ ਚੋਰੀ ਦੇ 25 ਮੋਬਾਈਲ ਅਜੇ ਇਹਨੇ ਜਿਹੜੇ ਆਪਰ ਰਿਕਵਰ ਕੀਤੇ ਜਿਹੜੇ ਮਿਸ ਹੋਏ ਸੀ ਆਪਣੇ ਸ਼ਰਧਾਲੂਆਂ ਦੇ ਔਰ ਉਹਨਾਂ ਨੂੰ ਆਪ ਵਾਪਸ ਕੀਤੇ ਨੇ 27 ਰਿਕਵਰ ਨੂੰ ਚੋਰੀ ਦੇ ਕੀਤੇ 25 ਪਰ ਉਹਨਾਂ ਨੂੰ ਰਿਟਰਨ ਵੀ ਕੀਤੇ ਉਸ ਤੋਂ ਇਲਾਵਾ ਜਿਹੜੇ ਲੋਕ ਨੇ ਸਰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਕਿਤੇ ਨਾ ਕਿਤੇ ਮੋਟਰਸਾਈਕਲ ਦੇ ਸਟੈਂਡ ਤੇ ਨਹੀਂ ਲਗਾਉਂਦੇ ਜਾਂ ਉਸ ਪਰ ਹੀ ਖੜੇ ਕਰਕੇ ਚੱਲੇ ਜਾਂਦੇ ਨੇ ਮੱਥਾ ਰੇ ਉਹਦੇ ਵਿੱਚ ਸਾਹੀ ਤਾਂ ਇਹੀ ਕਵਾਂਗੇ ਕਿ ਜਦੋਂ ਵੀ ਮੱਥਾ ਟੇਕਣ ਉਹਨਾਂ ਦੇ ਅਥਾਰਾਈਜ਼ ਪਾਰਕਿੰਗ ਬਣੀਆਂ ਹੋਈਆਂ ਨੇ ਜਿੱਦਾਂ ਸਾਰਾ ਗੜੀ ਪਾਰਕਿੰਗ ਆ ਤੇ ਦਰਬਾਰ ਸਾਹਿਬ ਦੇ ਨੇੜੇ ਜਿਹੜੀਆਂ ਪਾਰਕਿੰਗਾਂ ਪਾਰਕਿੰਗ ਦੇ ਵਿੱਚ ਆਪਣਾ ਮੋਟਰਸਾਈਕਲ ਵਗੈਰਾ ਲਾ ਕੇ ਜਾਣ ਕੋਈ ਵੀ ਗੱਡੀ ਜਿਹੜੀ ਹੈ ਵਹੀਕਲ ਆਪਣਾ ਮੰਡਲ ਨਾਂ ਛੱਡ ਕੇ ਜਾਣ ਅ ਪ੍ਰੋਪਰ ਪਾਰਕਿੰਗ ਚ ਲਾਉਣ ਤਾਂ ਜੋ ਉਹਨਾਂ ਦੇ ਮੋਟਰਸਾਈਕਲ ਜਾਂ ਵਹੀਕਲ ਸੇਫ ਰਹੇ ਸਕੇ